ਸਾਡੇ ਅੱਜ ਦਾ ਇਹ ਕਨਸਰਟ, ਕੱਲ੍ਹ ਰਾਤ ਹੀ ਇਹ ਖਬਰ ਸਾਨੂੰ ਸਾਰਿਆਂ ਨੂੰ ਮਿਲੀ ਹੈ। ਅਸੀਂ ਇੱਕ ਫਿਲਮ ਕੀਤੀ ਸੀ ਜਸਵੰਤ ਸਿੰਘ ਖਾਲੜਾ ਜੀ ਤੇ, ਉਹਦੇ ਵਿੱਚ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਮੈਂ ਪਹਿਲੀ ਵਾਰੀ ਉਹਨਾਂ ਨੂੰ ਉਦੋਂ ਮਿਲਿਆ ਜਦੋਂ ਅਸੀਂ ਫਿਲਮ ਸਟਾਰਟ ਕੀਤੀ ਸੀ। ਉਹਦੇ ਵਿੱਚ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਮੈਂ ਮਹੂਰਤ ਤੇ ਮਿਲ ਉਹਨਾਂ ਨੂੰ ਮਿਲਿਆ ਸੀ ਜਦੋਂ ਪਹਿਲੇ ਦਿਨ ਅਸੀਂ ਸ਼ੂਟ ਕਰਨ ਲੱਗੇ ਸੀ। ਤੇ ਬੜੀ ਦੇਰ ਦੀ ਤਮੰਨਾ ਸੀ ਪਾਤਰ ਸਾਹਿਬ ਨੂੰ ਮਿਲਣ ਦੀ, ਪਰ ਮੇਰੇ ਧੰਨ ਭਾਗ ਉਦੋਂ ਹੀ ਖੁੱਲੇ ਜਦੋਂ ਅਸੀਂ ਜਸਵੰਤ ਸਿੰਘ ਖਾਲੜਾ ਜੀ ਵਾਲੀ ਫਿਲਮ ਸ਼ੂਟ ਕੀਤੀ। ਉਹ ਮਹਾਰਾਜ ਜਾਣਦੇ ਕਦੋਂ ਹੋਏਗੀ, ਸਾਡੇ ਵੱਲੋਂ ਤਾਂ ਫਿਨਿਸ਼ ਹੈ। ਮਹਾਰਾਜ ਕਿਰਪਾ ਕਰਨ ਜਲਦੀ ਤੋਂ ਜਲਦੀ ਉਹ ਵੀ ਰਿਲੀਜ਼ ਹੋਵੇ। ਉਹਦੇ 'ਚ ਪਾਤਰ ਸਾਹਿਬ ਦੀਆਂ ਬਹੁਤ ਪਿਆਰੀਆਂ ਨਜ਼ਮਾਂ ਨੇ, ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਸਾਡੇ ਸਾਰਿਆਂ ਵੱਲੋਂ ਸਾਡੇ ਅੱਜ ਦਾ ਜਿਹੜਾ ਕਨਸਰਟ ਹੈ, ਇਹ Surjit Patar ਹੋਣਾ ਨੂੰ ਸਮਰਪਿਤ ਹੈ, ਸਾਡੇ ਪੰਜਾਬੀ ਸਾਹਿਤ ਦੇ ਬਾਬਾ ਬੋਹੜ Surjit Patar ਸਾਹਿਬ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you ਜੀ। ਤੁਸੀਂ ਸਾਰੇ ਵੀ ਬਹੁਤ ਪਿਆਰ ਕਰਦੇ ਹੋ, ਅਸੀਂ ਮੈਂ ਜਾਣਦਾ ਜੀ। Thank you, ਬਹੁਤ ਬਹੁਤ ਸ਼ੁਕਰੀਆ। ਬਾਕੀ ਪ੍ਰੋਗਰਾਮ ਸਾਡੇ ਵੱਲੋਂ ਤੁਹਾਡੇ ਸਾਡੇ ਅੱਜ ਦਾ ਇਹ ਕਨਸਰਟ, ਕੱਲ੍ਹ ਰਾਤ ਹੀ ਇਹ ਖਬਰ ਸਾਨੂੰ ਸਾਰਿਆਂ ਨੂੰ ਮਿਲੀ ਹੈ। ਅਸੀਂ ਇੱਕ ਫਿਲਮ ਕੀਤੀ ਸੀ ਜਸਵੰਤ ਸਿੰਘ ਖਾਲੜਾ ਜੀ ਤੇ, ਉਹਦੇ ਵਿੱਚ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਮੈਂ ਪਹਿਲੀ ਵਾਰੀ ਉਹਨਾਂ ਨੂੰ ਉਦੋਂ ਮਿਲਿਆ ਜਦੋਂ ਅਸੀਂ ਫਿਲਮ ਸਟਾਰਟ ਕੀਤੀ ਸੀ। ਉਹਦੇ ਵਿੱਚ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਮੈਂ ਮਹੂਰਤ ਤੇ ਮਿਲ ਉਹਨਾਂ ਨੂੰ ਮਿਲਿਆ ਸੀ ਜਦੋਂ ਪਹਿਲੇ ਦਿਨ ਅਸੀਂ ਸ਼ੂਟ ਕਰਨ ਲੱਗੇ ਸੀ। ਤੇ ਬੜੀ ਦੇਰ ਦੀ ਤਮੰਨਾ ਸੀ ਪਾਤਰ ਸਾਹਿਬ ਨੂੰ ਮਿਲਣ ਦੀ, ਪਰ ਮੇਰੇ ਧੰਨ ਭਾਗ ਉਦੋਂ ਹੀ ਖੁੱਲੇ ਜਦੋਂ ਅਸੀਂ ਜਸਵੰਤ ਸਿੰਘ ਖਾਲੜਾ ਜੀ ਵਾਲੀ ਫਿਲਮ ਸ਼ੂਟ ਕੀਤੀ। ਉਹ ਮਹਾਰਾਜ ਜਾਣਦੇ ਕਦੋਂ ਹੋਏਗੀ, ਸਾਡੇ ਵੱਲੋਂ ਤਾਂ ਫਿਨਿਸ਼ ਹੈ। ਮਹਾਰਾਜ ਕਿਰਪਾ ਕਰਨ ਜਲਦੀ ਤੋਂ ਜਲਦੀ ਉਹ ਵੀ ਰਿਲੀਜ਼ ਹੋਵੇ। ਉਹਦੇ 'ਚ ਪਾਤਰ ਸਾਹਿਬ ਦੀਆਂ ਬਹੁਤ ਪਿਆਰੀਆਂ ਨਜ਼ਮਾਂ ਨੇ, ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਸਾਡੇ ਸਾਰਿਆਂ ਵੱਲੋਂ ਸਾਡੇ ਅੱਜ ਦਾ ਜਿਹੜਾ ਕਨਸਰਟ ਹੈ, ਇਹ Surjit Patar ਹੋਣਾ ਨੂੰ ਸਮਰਪਿਤ ਹੈ, ਸਾਡੇ ਪੰਜਾਬੀ ਸਾਹਿਤ ਦੇ ਬਾਬਾ ਬੋਹੜ Surjit Patar ਸਾਹਿਬ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you ਜੀ। ਤੁਸੀਂ ਸਾਰੇ ਵੀ ਬਹੁਤ ਪਿਆਰ ਕਰਦੇ ਹੋ, ਅਸੀਂ ਮੈਂ ਜਾਣਦਾ ਜੀ। Thank you, ਬਹੁਤ ਬਹੁਤ ਸ਼ੁਕਰੀਆ। ਬਾਕੀ ਪ੍ਰੋਗਰਾਮ ਸਾਡੇ ਵੱਲੋਂ ਤੁਹਾਡੇ ਸਾਡੇ ਅੱਜ ਦਾ ਇਹ ਕਨਸਰਟ, ਕੱਲ੍ਹ ਰਾਤ ਹੀ ਇਹ ਖਬਰ ਸਾਨੂੰ ਸਾਰਿਆਂ ਨੂੰ ਮਿਲੀ ਹੈ। ਅਸੀਂ ਇੱਕ ਫਿਲਮ ਕੀਤੀ ਸੀ ਜਸਵੰਤ ਸਿੰਘ ਖਾਲੜਾ ਜੀ ਤੇ, ਉਹਦੇ ਵਿੱਚ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਮੈਂ ਪਹਿਲੀ ਵਾਰੀ ਉਹਨਾਂ ਨੂੰ ਉਦੋਂ ਮਿਲਿਆ ਜਦੋਂ ਅਸੀਂ ਫਿਲਮ ਸਟਾਰਟ ਕੀਤੀ ਸੀ। ਉਹਦੇ ਵਿੱਚ ਉਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ। ਮੈਂ ਮਹੂਰਤ ਤੇ ਮਿਲ ਉਹਨਾਂ ਨੂੰ ਮਿਲਿਆ ਸੀ ਜਦੋਂ ਪਹਿਲੇ ਦਿਨ ਅਸੀਂ ਸ਼ੂਟ ਕਰਨ ਲੱਗੇ ਸੀ। ਤੇ ਬੜੀ ਦੇਰ ਦੀ ਤਮੰਨਾ ਸੀ ਪਾਤਰ ਸਾਹਿਬ ਨੂੰ ਮਿਲਣ ਦੀ, ਪਰ ਮੇਰੇ ਧੰਨ ਭਾਗ ਉਦੋਂ ਹੀ ਖੁੱਲੇ ਜਦੋਂ ਅਸੀਂ ਜਸਵੰਤ ਸਿੰਘ ਖਾਲੜਾ ਜੀ ਵਾਲੀ ਫਿਲਮ ਸ਼ੂਟ ਕੀਤੀ। ਉਹ ਮਹਾਰਾਜ ਜਾਣਦੇ ਕਦੋਂ ਹੋਏਗੀ, ਸਾਡੇ ਵੱਲੋਂ ਤਾਂ ਫਿਨਿਸ਼ ਹੈ। ਮਹਾਰਾਜ ਕਿਰਪਾ ਕਰਨ ਜਲਦੀ ਤੋਂ ਜਲਦੀ ਉਹ ਵੀ ਰਿਲੀਜ਼ ਹੋਵੇ। ਉਹਦੇ 'ਚ ਪਾਤਰ ਸਾਹਿਬ ਦੀਆਂ ਬਹੁਤ ਪਿਆਰੀਆਂ ਨਜ਼ਮਾਂ ਨੇ, ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਸਾਡੇ ਸਾਰਿਆਂ ਵੱਲੋਂ ਸਾਡੇ ਅੱਜ ਦਾ ਜਿਹੜਾ ਕਨਸਰਟ ਹੈ, ਇਹ Surjit Patar ਹੋਣਾ ਨੂੰ ਸਮਰਪਿਤ ਹੈ, ਸਾਡੇ ਪੰਜਾਬੀ ਸਾਹਿਤ ਦੇ ਬਾਬਾ ਬੋਹੜ Surjit Patar ਸਾਹਿਬ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, thank you ਜੀ। ਤੁਸੀਂ ਸਾਰੇ ਵੀ ਬਹੁਤ ਪਿਆਰ ਕਰਦੇ ਹੋ, ਅਸੀਂ ਮੈਂ ਜਾਣਦਾ ਜੀ। Thank you, ਬਹੁਤ ਬਹੁਤ ਸ਼ੁਕਰੀਆ। ਬਾਕੀ ਪ੍ਰੋਗਰਾਮ ਸਾਡੇ ਵੱਲੋਂ।